ਦਾ ਪ੍ਰਣ ਆ ਭਾਈ, ਪ੍ਰਣ ਆ, ਇਹ ਲੋਕਾਂ ਦਾ ਪ੍ਰਣ ਆ। ਦੇਸ਼ ਦੇ ਕਿਸਾਨ ਮਜ਼ਦੂਰ ਦੇ ਸਿਰ ਤੋਂ ਕਰਜ਼ਾ ਖਤਮ ਕਰਾ ਕੇ ਰਹਾਂਗੇ। ਤੇ ਮੋਦੀ ਜੀ, ਲੋਕਾਂ ਦੇ ਪ੍ਰਣ ਬੜੇ ਪੱਕੇ ਹੁੰਦੇ ਆ, ਕੱਚੇ ਨਹੀਂ ਹੁੰਦੇ। ਇਸ ਕਰਕੇ ਲੋਕਾਂ ਤੋਂ ਵੱਡੀ ਕੋਈ ਸਰਕਾਰ ਨਹੀਂ ਹੁੰਦੀ। ਇਹ ਠੀਕ ਆ, ਦੋ ਫੈਸਲੇ ਅਸੀਂ ਕੀਤੇ। 16 ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਆਮਰਣ ਅਨਸ਼ਨ ਦਾ, ਮਰਨ ਵਰਤ ਦਾ ਫੈਸਲਾ ਅਸੀਂ ਕੀਤਾ। 18 ਨੂੰ ਜਥੇ ਖੜਨ ਦਾ ਫੈਸਲਾ ਕੀਤਾ। ਆ ਖਨੌਰੀ ਦੀ ਧਰਤੀ ਆ, ਜਿੱਥੇ ਅਸੀਂ 21 ਸਾਲ ਦਾ ਨੌਜਵਾਨ ਤੋਰਿਆ ਸੀ, ਸ਼ਹੀਦ ਸ਼ੁਭਕਰਨ ਸਿੰਘ। ਅਸੀਂ ਦੋਵੇਂ ਫੋਰਮ ਉਹਨਾਂ ਦੀ ਧਰਤੀ ਨਾਲ ਵਾਅਦਾ ਕਰਕੇ ਆਏ ਸੀ, ਇਹ ਮਤ ਕਿਹੋ ਵੀ ਇੱਕ ਨੌਜਵਾਨ ਸ਼ਹੀਦ ਹੋ ਗਿਆ, ਲੜਾਈ ਛੱਡ ਦਾਂਗੇ। ਅਸੀਂ ਕਿਹਾ ਸੀ, ਸ਼ਹੀਦ ਸ਼ੁਭਕਰਨ ਦੀ ਅੰਤਮ ਅਰਦਾਸ ਤੇ ਜਾਂ ਤਾਂ ਤੇਰੇ ਮਗਰ ਆਵਾਂਗੇ ਜਾਂ ਲੜਾਈ ਜਿੱਤ ਕੇ ਆਵਾਂਗੇ। ਦੋ ਹੀ ਰਾਹ ਨੇ, ਦੋ ਹੀ ਰਾਹ ਨੇ। ਜਾਂ ਤਾਂ ਮੋਦੀ ਜੀ ਗੋਲੀਆਂ ਮਾਰ ਕੇ ਘਰਾਂ ਨੂੰ ਘੱਲੋਗੇ, ਜਾਂ ਫਿਰ ਮੋਰਚਾ ਜਿੱਤ ਕੇ ਜਾਵਾਂਗੇ। ਅੰਤ 'ਚ ਭਰਾਵੋ, ਸਰਕਾਰ ਫਿਰ ਖਨੌਰੀ ਬਾਰਡਰ ਨੂੰ ਮੂੰਹ ਕਰ ਸਕਦੀ ਆ। ਢਿੱਲੇ ਨਹੀਂ ਪੈਣਾ ਹੈਗਾ, ਬਾਰਡਰਾਂ ਤੇ ਗਿਣਤੀ ਨਹੀਂ ਘਟਣ ਦੇਣੀ। ਤੁਹਾਡੇ ਨਾਲ ਡੱਲੇਵਾਲ ਸਾਹਿਬ ਮੌਜੂਦ ਨੇ, ਅੱਜ ਵਾਅਦਾ ਕਰਕੇ ਜਾਂਦੇ ਆ। ਕਦੇ ਵੀ ਜ਼ਿੰਦਗੀ ਵੱਡੀ ਨਹੀਂ ਹੁੰਦੀ, ਮਰਨਾ ਸਾਰਿਆਂ ਨੇ ਹੀ ਆ। ਜੇ ਤੁਹਾਡੇ ਕਰਕੇ ਕਿਤੇ ਮੌਤ ਆ ਗਈ, ਇਹਦੇ ਨਾਲੋਂ ਵਧੀਆ ਚੀਜ਼ ਸਾਨੂੰ ਕੋਈ ਹੋਰ ਲੱਗਦੀ ਨਹੀਂ ਹੈਗੀ। ਡੱਲੇਵਾਲ ਸਾਹਿਬ ਨੂੰ ਚੁੱਕਣ ਤੋਂ ਪਹਿਲਾਂ ਭਗਵੰਤ ਮਾਨ ਸਰਕਾਰ ਸਾਡੀਆਂ ਲਾਸ਼ਾਂ ਤੇ ਲੰਘਣ ਦਾ ਫੈਸਲਾ ਕਰਕੇ ਆਵੇ, ਮੋਦੀ ਸਰਕਾਰ ਫੈਸਲਾ ਕਰਕੇ ਆਵੇ। ਮੈਂ ਦੋ ਨਾਅਰੇ ਮਾਰ ਕੇ ਸਮਾਪਤੀ ਕਰਨੀ ਆ। ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ।
ਬਣਾ ਕੇ ਰਹਾਂਗੇ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ।
ਬਣਾ ਕੇ ਰਹਾਂਗੇ, ਬਣਾ ਕੇ ਰਹਾਂਗੇ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।